रोम रोम भाइयों, हम पहुंचे हैं पीलीबंगा राजस्थान, हमारी मौसी जी के गांव।
ਗੁੜ ਲਿਆਉਣਾ ਸੀਗਾ ਯਾਰ ਖਾਤਰਾ।
ਤੇ ਮਾਸੜ ਜੀ ਨਾਲ ਖੇਤ ਪਹੁੰਚੇ ਸੀ।
ਉਹ ਚੱਲ ਰੋਟੀ ਨਾਲ ਹੀ ਆ ਫਿਰ।
ਅੱਜ ਤੜਕੇ 6 ਵਜੇ ਉੱਠ ਖੜਾ ਮੈਂ ਤੇ ਉੱਠ ਕੇ ਆਉਣ ਸਾਰ ਅਸੀਂ ਆ ਗਏ ਖੇਤ।
ਹੈਂ,
ਤੇ ਸਾਨੂੰ ਇੱਥੇ ਵੱਜ ਗਏ 8। ਤੇ ਨਾਸ਼ਤਾ ਪਾਣੀ ਕੀਤਾ ਪਹਿਲਾਂ ਘਰੇ।
ਦੇਖ ਲੈ ਇੱਧਰ ਲਿਆਉਂਦਾ ਤਿਆਰ ਕਰਤਾ, ਤਿਆਰ ਕਰਨੇ
ਤਾਂ ਤੁਹਾਨੂੰ ਮੈਂ ਖੇਤ ਦਿਖਾਉਣਾ ਯਾਰ, ਖੇਤ ਦਾ ਨਜ਼ਾਰਾ ਵੇਖੋ ਤੁਸੀਂ। ਪਹਿਲਾਂ ਤਾਂ ਖੇਤ ਜਿਹੜਾ ਯਾਰ, ਖੇਤ 'ਚ ਤਾਂ ਹੀ ਨਹੀਂ ਪਤਾ ਵੀ ਕੀ ਕੁਛ ਲੱਗਿਆ ਕੀ ਕੁਛ ਨਹੀਂ, ਕਿਉਂਕਿ ਮੈਂ ਖੇਤੀਬਾੜੀ ਤਾਂ ਕਦੇ ਕੀਤੀ ਨਹੀਂ।
ਇਹ ਰੋੜਿਆਂ ਨੂੰ
ਆਹ ਜਿਹੜੀ ਹੈਗੀ ਵੱਲ ਆ, ਪਰਮਲਾਂ ਦੀ ਫਲ ਹੈ, ਜਿੱਥੇ ਮਤਲਬ ਪਰਮਲ ਲੱਗਦੇ ਨਾ ਆਪਣੇ ਸਬਜ਼ੀ ਵਾਲੇ। ਤੇ ਆ ਚਿੱਬੜਾਂ ਚੁੱਬੜਾਂ ਦੀ ਲੱਗੀਆਂ ਲੱਗੀਆਂ।
ਬਾਗ ਵੱਲ ਹੈ।
ਤੇ ਮਾਸੜ ਜੀ ਕੇ ਖੇਤ ਮੰਨ ਲਓ ਵੀ 4-5 ਤਾਂ ਕੁੱਤੇ ਹੀ ਆ ਸਾਡੇ ਜਿਹੜੇ ਹੈਗੇ ਆ।
ਆਰੇ ਕੇਲੇ ਕੇਲੇ
ਇੱਕ ਆ ਹਸਕੀ ਫਿਰਦਾ, ਇਹ ਮੈਂ ਹੀ ਦੇ ਕੇ ਗਿਆ ਸੀ।
ਆਹ ਨਿੰਬੂਆਂ ਦਾ ਸਾਰਾ ਬਾਗ
<laughs> ਤੇ ਨਰਮਾ ਹੋ ਗਿਆ ਜਿਵੇਂ ਹਨਾ, ਬਰਕੈਣਾ ਦੇ ਆ ਬਰਕੈਣਾ ਘੱਟੋ ਘੱਟ 25-30 ਬਰਕੈਣਾ ਐ ਲੱਗੀਆਂ ਡੇਕਾਂ ਜਿਹੜੀਆਂ ਮਤਲਬ ਕਿ ਛਾਂ ਪੂਰੀ ਦਿੰਦੀਆਂ, ਭਲਾ ਮੰਜਾ ਡਾਹ ਲਓ ਕੁਛ, ਏਸੀ ਨੂੰ ਫੇਲ ਕਰਦੀਆਂ। ਕੁਦਰਤ ਆ ਜਿਹੜੀ ਅੱਜ ਦੇ ਵਲੌਗ 'ਚ ਨਾ ਮੈਂ ਦਿਖਾਵਾਂ ਕੁਦਰਤ, ਇਹ ਅਸਲੀ ਕੁਦਰਤ ਇਹ ਆ।
ਕੇਲੇ
ਜਿਵੇਂ ਆ ਵੇਖੋ ਹੁਣ ਖਾਲ 'ਚ ਪਾਣੀ ਜਾਈ ਜਾਂਦਾ, ਨੇੜੇ ਪਾਣੀ ਪਿਆ, ਠੀਕ ਹੈ।
ਕੇਲੇ ਲੱਗੇ ਹੋਏ ਆ, ਪਰਾਂ ਬੂਟਾ ਹੋਇਆ।
ਕੇਲੇ ਲੱਗਿਆ, ਕੇਲੇ ਦੇ ਬੂਟੇ ਉੱਧਰ ਵੀ ਲੱਗੇ ਆ, ਇੱਕ ਆਹ ਮਤਲਬ ਡਿੱਗਿਆ ਪਿਆ ਥੱਲੇ, ਆਹ ਲੱਗੇ ਵੇ ਆ ਵੇਖੋ ਕੇਲੇ ਲੱਗੇ ਆ, ਠੀਕ ਆ।
ਚਾਹ ਪੀਣੀ ਆ ਤਾਂ ਬਣਾ ਲਾ, ਆਪਾਂ ਹੀ ਆ ਦੋ।
ਤੇ ਨਿੰਬੂ ਲੱਗਿਆ, ਬੇਰੀ ਲੱਗੀ ਆ, ਮਤਲਬ ਘੱਟੋ ਘੱਟ ਫਲਾਂ ਦੇ ਬੂਟੇ ਬਹੁਤ ਲੱਗੇ ਆ ਇੱਥੇ, ਫਲਾਂ ਦੇ ਹੋਣਗੇ 15-20 ਬੂਟੇ ਤਾਂ।
ਆਏ ਦੱਸ ਦੇ ਜਾਂਦੇ ਵੀ ਬਣਾ ਲੈਣਾ, ਨਹੀਂ ਤਾਂ ਫਿਰ ਚੱਲ ਪਾਪਾ ਨੂੰ ਤੋੜ ਦਿੰਦੇ ਆ।
ਤੇ ਆਹ ਨਿੰਬੂ ਲੱਗੇ ਆ, ਨਿੰਬੂ ਕਾਫੀ ਲੱਗੇ ਇਹਦੇ ਆਹ ਦਰਖਤ ਤੇ। ਬਾਕੀ ਉੱਪਰ ਆਹ ਪਾਣੀ ਵਾਲਾ ਦਰਿਆ ਤੁਹਾਨੂੰ ਮੈਂ ਇਹ ਦਿਖਾਉਣਾਗਾ, ਜਿਹੜਾ ਭਰਿਆ ਹੋਇਆ ਟੋਭਾ ਮਾਸੜ ਜੀ ਨੇ। ਪਾਣੀ ਜਿਹੜਾ ਤਾਂ ਸਟੋਰ ਕਰਦੇ ਇੱਥੇ, ਨਾਲੀ ਵਾਲਾ ਪਾਣੀ ਜਿਹੜਾ, ਨਾਲੀ ਵਾਲਾ ਪਾਣੀ ਨਾ ਜਿਹੜਾ ਇਹ 'ਚ ਸਟੋਰ ਕਰਕੇ ਟੋਭੇ 'ਚ, ਤੇ ਫੇਰ ਆ ਜਿਹੜਾ ਮਤਲਬ ਕੀ ਦਿਖਾਉਂਦੇ। ਤੇ ਆਹ ਵਿਊ ਆ ਪੂਰੇ ਪਿੰਡ ਦਾ। ਆਹ ਸਾਹਮਣੇ ਜਿੱਥੇ ਆਹ ਮਤਲਬ ਮੰਦਰ ਹੈ, ਮਤਲਬ ਦਿਸੀ ਜਾਂਦਾ, ਇੱਥੇ ਘਰ ਹੈ, ਆਹ ਘਰ ਆ ਕੇ ਪਿੰਡ ਆ ਗਿਆ। ਤੇ ਅਸੀਂ ਖੜੇ ਹਾਂ ਖੇਤ, ਇਹਦੇ ਨਾਲ ਦੇ ਸੇਮ ਟੋਭਾ ਉੱਥੇ ਗਾਂਹ, ਉਹ ਵੀ ਤੁਹਾਨੂੰ ਦਿਖਾਉਣਾ ਮੈਂ, ਖਾਲੀ ਹੋਊਗਾ ਉਹ ਤਾਂ। ਮਾਸੜ ਜੀ, ਪਹਿਲਾਂ ਤਾਂ ਆਪਣੇ ਇਹਦੇ ਆਹ ਦਰਖਤ ਹੈ, ਇਹਨਾਂ ਬਾਰੇ ਵੀ ਇਹਨਾਂ ਨੂੰ ਲਾਉਣ ਦਾ ਤੁਹਾਡੇ ਮਨ 'ਚ ਕੀ ਵਿਚਾਰ ਸੀ?
ਇਹਨਾਂ ਦੀ ਇੱਕ ਤਾਂ ਛਾਂ ਪੂਰੀ ਰਹਿੰਦੀ ਹੈ, ਆਕਸੀਜਨ ਪੂਰਾ ਮਿਲਦਾ ਹੈ ਤੇ ਲੱਕੜ ਦੀ ਜ਼ਰੂਰਤ ਪੂਰੀ ਹੋ ਜਾਂਦੀ ਹੈ, ਆਪਾਂ ਨੂੰ ਕਿਤੇ ਮੁੱਲ ਨਹੀਂ ਲਿਆਉਣੀ ਪੈਂਦੀ।
ਠੀਕ ਆ। ਔਰ ਜਿਹੜਾ ਆ ਹੈਗਾ ਇਹ ਵਾਲਾ ਖੇਤ ਹੈ ਜਿਹੜਾ, ਇਹ ਵੀ ਆਪਣਾ?
ਹਾਂ, ਇਹ ਨਰਮੇ ਦਾ ਖੇਤ ਹੈ, ਉਧਰ ਝੋਨਾ ਲੱਗਿਆ ਹੋਇਆ ਹੈ।
ਠੀਕ ਹੈ ਜੀ।
ਤੇ ਇਹ ਸੋਲਰ ਦਾ ਵੀ ਸਿਸਟਮ ਹੈ ਆਪਣੇ ਕੋਲੇ।
ਆ ਸੋਲਰ ਲੱਗਿਆ ਇੱਥੇ।
ਹਾਂਜੀ, ਤੇ ਮੋਟਰ ਦਾ ਕਨੈਕਸ਼ਨ ਵੀ ਹੈਗਾ ਇੱਥੇ।
ਠੀਕ ਹੈ।
ਤੇ ਇਹ ਸਾਈਡ 'ਚ ਆ ਪਾਣੀ ਵਾਲੀ ਡਿੱਗੀ ਬਣੀ ਵੀ ਆ ਉੱਤੇ, ਇਹਦਾ ਮੋਗਾ ਖੁੱਲਦਾ ਇੱਥੇ।
ਠੀਕ ਹੈ। ਮੋਗਾ ਚੱਲੀ ਨਾ ਦੋਸਤੋ। ਤੇ ਆਹ ਬਾਗ ਆ ਜਿਹੜਾ ਮੇਨ ਆ, ਜਿਹੜਾ ਨਾ ਵਿਊ ਆ, ਹਾ ਹਾ ਆ ਕਿੰਨੂਆਂ ਦਾ ਬਾਗ ਹੈ,
ਇਹ ਕਿੰਨੂਆਂ ਦਾ ਬਾਗ ਲੱਗਿਆ ਹੈ।
ਕਿੰਨੂਆਂ ਦਾ ਬਾਗ ਹੈ।
ਮੇਰਾ ਵੀਡੀਓ ਬਣਾਉਣ ਦਾ ਮੋਟਿਵ ਇਹ ਸੀ ਵੀ ਹਾਂ ਵੀ ਚਲੋ ਜਿਨ੍ਹਾਂ ਕੋਲੇ ਜ਼ਮੀਨ ਜ਼ਿਆਦੇ ਆ ਜਾਂ ਜਿਵੇਂ ਵਧੀਆ ਹੈਗੀ ਆ, ਉਹ ਕਾਫੀ ਤਰ੍ਹਾਂ ਦੀ ਫਸਲ ਆ ਜਿਹੜੀ ਉਹ ਉਗਾ ਸਕਦੇ, ਜਿਵੇਂ ਝੋਨਾ, ਨਰਮਾ ਆ। ਹੁਣ ਜਿਵੇਂ ਮਾਸੜ ਜੀ ਕਹਿੰਦੇ ਕਿੰਨੂਆਂ ਦਾ ਬਾਗ ਲਾਇਆ। ਸੋ ਗਾਇਸ, ਫਾਈਨਲੀ ਤੁਹਾਨੂੰ ਮਾਸੜ ਜੀ ਨਾਲ ਮਿਲਾਉਣਾ। ਮਾਸੜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
Good morning.
Good morning.
ਅੱਜ ਦਾ ਵਲੌਗ ਆ ਜਿਹੜਾ ਮਾਸੜ ਜੀ ਨਾਲ ਹੈ, ਕਿਉਂਕਿ ਜਿਹੜਾ ਪਿਓ ਤੋਂ ਬਾਅਦ ਜਿਹੜਾ ਮਤਲਬ ਕਿ ਚਾਚੇ, ਮਾਸੜ ਜੀ ਜਾਂ ਰਿਸ਼ਤੇ ਹੁੰਦੇ ਆ, ਹਨਾ। ਸੋ ਡੈਡ ਤੋਂ ਬਾਅਦ ਗਾਈਡ ਕਰਦੇ ਮਾਸੜ ਜੀ। ਇਹ ਕਹਿੰਦੇ ਵੀ ਤੁਹਾਨੂੰ ਦੁਨੀਆਦਾਰੀ ਤਾਂ ਸਿਖਾਉਣਾ ਮੈਂ, ਦੁਨੀਆਦਾਰੀ ਦਿਖਾਉਣਾ, ਤੇ ਮੈਨੂੰ ਅੱਜ ਖੇਤ ਲੈ ਕੇ ਆਏ ਵੀ ਕੰਮ ਕਿਵੇਂ ਹੁੰਦਾ, ਕਿਵੇਂ ਹਾਰਡ ਵਰਕ ਕਰਦੇ ਸਾਰੇ। ਸੋ ਤੁਹਾਨੂੰ ਦਿਖਾਉਣਾ ਮੈਂ ਵੀ ਇਹਨਾਂ ਨੇ ਕੀ ਕੀ ਖੇਤੀ 'ਚ ਕੀਤਾ ਤੇ ਮਤਲਬ ਕੀ ਕੀ ਸਿਸਟਮ ਇਹਨਾਂ ਨੇ ਲਾਇਆ। ਮੈਨੂੰ ਇਹਨਾਂ ਨੇ ਸਪੈਸ਼ਲ ਬੁਲਾਇਆ ਸੀ ਵੀ ਤੈਨੂੰ ਦਿਖਾਉਣੇ ਆ, ਤੂੰ ਆ ਵੇਖ ਕੰਮ ਕਿਵੇਂ ਹੁੰਦਾ। ਸੋ ਤੁਸੀਂ ਮੇਰੇ ਵਲੌਗ ਨੂੰ ਸਪੋਰਟ ਕਰਿਓ ਤੇ ਦਿਖਾਉਣਾ ਤੁਹਾਨੂੰ ਮੈਂ ਖੇਤਾਂ 'ਚ, ਮਤਲਬ ਵੀ ਰਾਜਸਥਾਨ ਦੇ ਖੇਤ, ਸੌਰੀ, ਆਪਣੇ ਲੰਬੀ ਦੇ ਪੰਜਾਬ ਦੇ ਖੇਤ ਆਪਣੇ ਹੈਗੇ ਹੀ ਹੈਗੇ ਆ, ਪਰ ਰਾਜਸਥਾਨ 'ਚ ਖੇਤੀ ਕਿਵੇਂ ਹੁੰਦੀ ਆ, ਆਪਣੇ ਨਾਲ ਥੋੜ੍ਹਾ ਜਿਹਾ ਫਰਕ ਹੈ ਇੱਥੇ।
ਬਿਜਾਈ ਆ,
ਵਿੱਚ ਹੀ ਮੂੰਗੀ ਦੀ ਬਿਜਾਈ ਆ, ਗਵਾਰਾ ਲੱਗਿਆ ਅਗਲੇ ਵਾਹਣ, ਤੁਹਾਨੂੰ ਗਵਾਰਾ ਦਿਖਾ ਕੇ ਲਿਆਉਣਾ ਮੈਂ। ਸੋ ਆਪਾਂ ਨੂੰ ਚਾਹੀਦਾ ਮਤਲਬ ਵੀ ਜੋ ਜੋ ਮਟੀਰੀਅਲ ਆਪਣਾ ਮਤਲਬ ਹੈਗਾ, ਕਿਉਂਕਿ ਅੱਜ ਦੇ ਮਾਰਕੀਟ ਦੇ ਵਿੱਚ ਜਿਹੜੀ ਵੀ ਗਵਾਰੇ ਦੀ ਫਲੀ ਆ 200 ਪਰ ਕੇਜੀ ਆ, 200 ਰੁਪਏ ਕਿਲੋ ਆ ਮਤਲਬ ਵੀ। ਤਾਂ ਓਬਵੀਅਸਲੀ ਐਂ ਆ ਕਿਉਂਕਿ ਵੀ ਪ੍ਰੋਫਿਟ ਹਰ ਚੀਜ਼ 'ਚ ਹੈਗਾ, ਸੋ ਆਪਾਂ ਨੂੰ ਫਾਰਮਿੰਗ ਕਰਨੀ ਚਾਹੀਦੀ ਆ। ਇੰਟਰਸਟ ਹੈਗੇ ਜਿਹੜੇ ਭਰਾ, ਬਾਕੀ ਮੈਨੂੰ ਇੰਨੀ ਨੌਲੇਜ ਤਾਂ ਹੈ ਨਹੀਂ, ਪਰ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਕੋਲ ਜਿਹੜੀ ਚੀਜ਼ ਹੈਗੀ ਉਹਦੀ ਕਦਰ ਕਰੋ। ਸੋ ਕੁਦਰਤ ਹੈ, ਕੁਦਰਤ ਦਾ ਨਜ਼ਾਰਾ ਕੁਦਰਤ ਨਾਲ ਆ। ਆਪਾਂ ਹੁਣ ਸਾਰਾ ਦਿਨ ਏਸੀਆਂ 'ਚ ਪਏ ਰਹਿੰਦੇ ਆ ਤੇ ਉਹਦਾ ਕੋਈ ਮੈਨੂੰ ਤਾਂ ਤੁਕ ਨਹੀਂ ਲੱਗਿਆ। ਤੇ ਮੇਰੇ ਜਿਹੜੇ ਸਬਸਕ੍ਰਾਈਬਰ ਆ ਉਹਨਾਂ ਨੂੰ ਮੇਰਾ ਪਤਾ ਹੀ ਆ ਵੀ ਮੈਂ ਕਿੰਨਾ ਕੁ ਤਾਂ ਬਾਹਰ ਰਹਿੰਦਾ ਜਾਂ ਕਿੰਨਾ ਕੰਮ ਕਰਦਾ, ਪਰ ਮੇਰਾ ਮੈਸੇਜ ਇਹੀ ਆ ਵੀ ਯਾਰ ਕੁਦਰਤ ਨਾਲ ਜੁੜੋ। ਕਹਿਣ ਦਾ ਭਾਵ ਇਹ ਆ ਵੀ ਕਿਉਂਕਿ ਮੈਂ ਪਹਿਲਾਂ ਮਿੱਟੀ 'ਚ ਨਹੀਂ ਰਹਿੰਦਾ ਸੀ, ਮਿੱਟੀ 'ਚ ਨਾ ਰਹਿਣ ਕਰਕੇ ਬਹੁਤ ਕੁਛ ਨੁਕਸਾਨ ਹੋਇਆ। ਆਹ ਵੇਖੋ।
ਆਹ ਡਿੱਗੀ ਮੋਟਰ ਦੇ ਪਾਣੀ ਦੀ ਹੈ ਤੇ ਉਹ ਡਿੱਗੀ ਹੈ ਜਿਹੜੀ ਉਹ ਨਹਿਰ ਦੇ ਪਾਣੀ ਦੀ ਹੈ।
ਆਹ ਜਿਹੜੀ ਆ, ਆਹ ਨਹਿਰ ਦੇ ਪਾਣੀ ਦੀ ਆ। ਆਹ ਹੁਣ ਖਾਲੀ ਕਰਿਆ, ਸਫਾਈ ਚੱਲ ਰਹੀ ਆ, ਵਿੱਚ ਮੱਛੀਆਂ ਬਹੁਤ ਮਰੀਆਂ ਪਈਆਂ। ਤੇ ਆਹ ਵੇਖ ਸਕਦੇ ਤੁਸੀਂ ਪੂਰ ਪਿਆ ਜਿਹੜਾ ਮੱਛੀਆਂ ਦਾ।
ਸਫਾਈ ਕਰਕੇ ਇਹਨੂੰ ਪੱਕੀ ਕਰਾਂਗੇ ਦੁਬਾਰਾ।
ਸਫਾਈ ਕਰਕੇ ਮਾਸੜ ਜੀ ਕਹਿੰਦੇ ਪੱਕੀ ਕਰਨੀ ਹੈ। ਟਿੱਬੇ ਬਹੁਤ ਉੱਚੇ ਆ ਇੱਥੇ, ਲੱਤੋਂ ਕਾ ਜ਼ੋਰ ਲੱਗ ਰਿਹਾ ਤੜਕੇ ਤੜਕੇ।
ਕਿ ਖੁੱਲ੍ਹਾ ਲਾਉਣ ਦਾ।
ਕਿਵੇਂ ਜੀ?
ਆਹ ਤਾਂ ਇੰਜਣ ਨਾਲ ਪਾਣੀ ਖੁੱਲ੍ਹਾ ਚੱਕ ਕੇ ਲਾਉਣਾ ਤਾਂ।
ਠੀਕ ਹੈ ਜੀ।
ਆਹ ਬਾਗ ਦੀ ਡਰਿਪ ਖਾਤਰ ਹੈ।
ਓਕੇ, ਇਹ ਡਰਿਪ ਚੱਲਦੇ ਹੋਣੇ ਆ।
ਹਾਂ, ਉਹ ਮੋਟਰ ਹੈ, ਜਿਵੇਂ ਨਹਿਰ ਦਾ ਪਾਣੀ ਵੱਧ ਆ ਜਾਏ ਚੱਕ ਕੇ ਉਹ ਦੂਜੀ ਡਿੱਗੀ 'ਚ ਪਾਉਣ ਨੂੰ।
ਠੀਕ ਆ, ਇੱਥੋਂ ਮਤਲਬ ਨਹਿਰ ਦਾ ਪਾਣੀ ਇਹ 'ਚ ਪਾਉਂਦੇ ਆ।
ਹਾਂ, ਉਹ ਮੋਟਰ ਪਈ ਹੈ ਨਾ ਵਿੱਚ।
ਹਾਂਜੀ ਹਾਂਜੀ, ਪਈ ਹੈ। ਦੋਸਤੋ, ਇੱਕ ਆਪਾਂ ਖੇਤਾਂ ਦੇ ਵਿੱਚ ਨਾ ਇੱਕ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸੁਪੀਰੀਅਰ ਜਿਹੀ ਚੀਜ਼ ਜਿਹੜੀ ਦੇਖਣ ਨੂੰ, ਮੇਜਰ ਚੀਜ਼ ਜਿਹੜੀ ਦੇਖਣ ਨੂੰ ਮਿਲਦੀ ਆ, ਆਹ ਰਾਜਸਥਾਨ ਦੇ ਖੇਤਾਂ 'ਚ ਆਹ ਕਰੰਟ ਆ ਜਿਹੜਾ, ਇਹ ਟਿਕ ਟਿਕ ਕਰਦਾ, ਮਤਲਬ ਕਿ ਜਦੋਂ ਟਿਕ ਕਰਦਾ ਤਾਂ ਕਰੰਟ ਆ ਜਿਹੜਾ ਆਪਦੀ ਬੀਟ ਦਿੰਦਾ।
ਤੇ ਉਹਦੇ ਨਾਲ ਕੀ ਹੈ ਵੀ ਮੰਨ ਲਓ ਕਈ ਵਾਰ ਕੋਈ ਜਾਨਵਰ ਜਾਂ ਕੋਈ ਬੰਦਾ ਨਾਲ ਲੱਗਦਾ ਹੈ, ਵੈਸੇ ਕੋਈ ਜਿਵੇਂ ਆਪਾਂ ਕਹਿੰਦੇ ਬਾਗਾਂ 'ਚ ਕੋਈ ਆਪਣੀ ਚੀਜ਼ ਤੋੜਦਾ ਜਾਂ ਕੋਈ ਸਬਜ਼ੀ ਤੋੜਨ ਜਾਂਦਾ ਤਾਂ ਉਹਨੂੰ ਕਰੰਟ ਸ਼ਾਰਟ ਲੱਗਦਾ, ਜਿਹੜਾ ਸ਼ੌਕ ਲੱਗਣ ਸਾਰ ਬੰਦਾ ਡਿੱਗ ਜਾਂਦਾ।
ਗਵਾਰੇ ਦੀਆਂ ਫਲੀਆਂ ਪੂਰੀ ਚਾਲੂ ਹੈ।
ਹਾਂਜੀ,
ਗਵਾਰੇ 'ਚ ਫਲੀ ਫੁੱਲ ਚਾਲੂ ਹੈ, ਨੇੜੇ ਆ ਕੇ ਦਿਖਾ ਦੇ, ਨੇੜੇ ਆ ਕੇ ਦਿਖਾ ਦੇ, ਕੱਚੀ ਹੈ ਫਲੀ।
ਫਲੀ ਫੁੱਲ ਚਾਲੂ ਆ, ਵੇਖ ਸਕਦੇ ਤੁਸੀਂ ਕੱਚੀ ਕੱਚੀਆਂ ਆ, ਜ਼ੂਮ ਕਰ ਲਏ ਜੀ, ਕੱਚੀ ਕੱਚੀ ਫਲੀ ਹੈ। ਇਹ ਕਿੰਨੇ ਵਿੱਘੇ ਆ ਮਾਸਟਰ ਜੀ? ਹੱਚ ਸੌਰੀ, ਇੱਥੇ ਇੱਕ ਗੱਲ ਦੱਸਣੀ ਭੁੱਲ ਗਿਆ ਮੈਂ, ਇੱਥੇ ਕਿੱਲੇ ਨਹੀਂ ਹੈਗੇ, ਇੱਥੇ ਵਿੱਘੇ ਆ।
5 ਕਨਾਲਾਂ ਦਾ ਵਿੱਘਾ ਹੈ, 25 ਕਿੱਲੇ ਗਵਾਰਾ ਹੈ।
25 ਕਿੱਲੇ ਗਵਾਰਾ ਹੈ ਜੀ ਇੱਥੇ। ਤੇ ਆਹ ਗਵਾਰਾ ਮੰਨ ਲਓ ਕਿ ਜਿਹੜਾ ਲੱਗਿਆ, ਤੇ ਮਾਸਟਰ ਜੀ ਫਿਰ ਪ੍ਰੋਫਿਟ ਤਾਂ ਪੂਰਾ ਦੇਊਗਾ ਆਪਾਂ ਨੂੰ।
ਹਾਂ,
ਸੋ ਯਾਰ ਖੇਤੀ ਕਰੋ, ਕਹਿਣ ਦਾ ਭਾਵ ਇਹ ਆ। ਕਿੰਨੂ ਜਿਹੜੇ ਲੱਗਣੇ ਸਟਾਰਟ ਹੋ ਗਏ ਆ, ਕਿੰਨੂਆਂ ਦਾ ਬਾਗ ਹੈ ਜਿਹੜਾ, ਹਜੇ ਕੱਚੇ ਆ ਪਰ ਲੱਗਣੇ ਸਟਾਰਟ ਹੋ ਗਏ। ਇਹ ਮਾਸਟਰ ਜੀ ਵੈਸੇ ਹੈ ਆਰਗੈਨਿਕ ਹੀ ਆ, ਮਤਲਬ ਕਿ ਜ਼ਿਆਦਾ ਖਾਦ ਵੀ ਪਾਉਣੇ ਹੋ?
ਆਰਗੈਨਿਕ ਹੀ ਆਪਣਾ।
ਆਰਗੈਨਿਕ ਆ ਦੋਸਤੋ, ਬਿਨਾਂ ਰੇਹ ਸਪਰੇਅ ਤੋਂ। ਕੋਈ ਜਿਵੇਂ ਲੱਸੀ ਵਗੈਰਾ ਮਾਸੜ ਜੀ ਯੂਜ਼ ਕਰਦੇ ਆ, ਜਿਹੜੀ ਮੁਸ਼ਕੀ ਹੋਈ ਲੱਸੀ ਹੁੰਦੀ, ਜਿਹੜੀ ਬੇਹੀ ਲੱਸੀ।
ਆ ਦੇਖ,
ਹਾਂ, ਫਲ ਬਹੁਤ ਵਧੀਆ ਜਾ ਰਿਹਾ। ਇਹ ਕਿੰਨੇ ਵਿੱਘੇ ਹੈਗਾ ਜੀ ਜਿਹੜਾ ਬਾਗ ਹੈਗਾ?
10 ਵਿੱਘੇ ਆਪਣੇ ਕੋਲ।
10 ਵਿੱਘੇ ਇਹ ਹੈਗਾ ਤੇ 25 ਵਿੱਘੇ ਜਿਹੜਾ ਉਹ ਬਾਕੀ ਰੇਹ ਸਪਰੇਅ ਵਾਲਾ।
10 ਵਿੱਘੇ ਆਰਗੈਨਿਕ ਹੈ, ਬਾਕੀ ਦੂਜਾ ਹੈ।
ਅੱਛਾ, ਇਕੱਲਾ ਬਾਗ ਹੈ ਜਿਹੜਾ ਉਹ ਆਰਗੈਨਿਕ ਆ, ਬਾਕੀ ਸਾਰਾ ਉਹ ਹੈ। ਆ ਵਿੱਚ ਮੂੰਗੀ ਲਾਈ ਹੈ ਇੱਥੇ, ਆ ਦੇਖੋ ਤੁਸੀਂ।
ਦਰਖਤ ਦੇਖੋ, ਆਹ ਰਸਤਾ ਤੇ ਖਾਲਾ ਹੈ, ਖਾਲੇ ਦੇ ਨਾਲ ਲਾਏ ਹੋਏ ਆ ਪੂਰੀ ਛਾਂ ਖਾਤਰ, ਪਰਾਂ ਡਿੱਗੀ ਆ।
ਆਹ ਦਰਖਤ ਆ ਦੋਸਤੋ, ਜਿਹੜੇ ਮੈਂ ਤੁਹਾਨੂੰ ਆਖਿਆ ਸੀ ਨਾ 15 16 ਜਿਹੜੇ ਦਰਖਤ ਲੱਗੇ ਆ, ਉਹ ਉੱਥੋਂ ਧੁਰ ਤੋਂ ਸਟਾਰਟ ਹੁੰਦੇ ਆ। ਉਹ ਵੇਖੋ ਜਿੱਥੇ ਮੈਂ ਜ਼ੂਮ ਕਰੀ ਜਾਂਦਾ, ਤੇ ਇੱਥੋਂ ਆ ਕੇ ਮਤਲਬ ਕਿ ਇਹ ਉਹ ਹੁੰਦੇ ਆ। ਤੇ ਆਹ ਸੋਲਰ ਲੱਗਿਆ ਹੈਗਾ 10 ਕਿਲੋ ਵਾਟ ਦਾ, ਮੋਟਰ ਜਿਹੜੇ ਮੱਛੀ ਚਲਾਉਂਦਾ 7 ਵਾਲੀ, ਉਹ ਚੱਲੀ ਜਾਂਦੀ ਆ।
15 ਦਾ ਕਨੈਕਸ਼ਨ ਹੈ।
15 ਦਾ ਕਨੈਕਸ਼ਨ। ਤੇ ਬਾਕੀ ਆਹ ਨਰਮਾ ਹੈ। ਮੁੱਕਦੀ ਗੱਲ ਆ ਯਾਰ, ਫੇਰ ਉਹੀ ਆ ਜਾਂਦੀ ਆ। ਆਹ ਵੀ ਡੱਗੀ ਆ ਗਈ ਹਨਾ।
ਹਾਂ, ਇਹ ਵੀ ਡੱਗੀ ਹੈ, ਪੱਕੀ ਹੈ ਬਾਗ 'ਚ।
ਕੁਦਰਤ, ਠੰਡਾ ਠੰਡਾ ਮੌਸਮ ਆ ਯਾਰ, ਨਜ਼ਾਰਾ ਹੀ। ਓਏ ਇੱਕ ਭਰਾਵਾ, ਇੱਕ ਹੋਰ ਵਧੀਆ ਚੀਜ਼ ਆ, ਵੇਖੋ ਔਲੇ ਲੱਗੇ। ਆ ਵੇਖੋ, ਤੁਹਾਨੂੰ ਮੈਂ ਦਿਖਾਉਣਾ ਔਲੇ। ਆਹ ਮੈਂ ਨੇੜੇ ਕਰਕੇ, ਆ ਵੇਖੋ ਕੱਚੇ ਔਲੇ ਲੱਗੇ ਪਏ ਆ। ਆਹ ਔਲਿਆਂ ਦੇ ਦਰਖਤ ਆ 5-6 ਲੱਗੇ ਜਿਹੜੇ। ਤੇ ਉਹ ਸਬਜ਼ੀ ਹੋਰ ਆ। ਤੇ ਇੱਕ ਮਾਸੜ ਜੀ ਕਿਹੜਾ ਬੂਟਾ ਦੱਸਿਆ ਸੀ?
ਉਹ ਤਾਂ ਰੂੜੇ ਦੇ ਬੂਟੇ ਪਰਲੇ,
ਰੂੜੇ ਦੇ। ਕੋਈ ਫਲ ਲੱਗਦਾ ਉਹਨੂੰ?
ਰੂੜੇ ਦੇ ਫਲ ਨਹੀਂ ਹੁੰਦਾ ਗਾ।
Okay okay.
ਤੇ ਆਹ।
ਸੋ ਦੋਸਤੋ, ਇੰਨਾ ਕੁਝ ਤੁਹਾਨੂੰ ਮੈਂ ਦਿਖਾਤਾ। ਬਾਕੀ ਹੁਣ ਗਰਮੀ ਵੱਧ ਰਹੀ ਹੈ, ਕਿਉਂ 9 ਵਜਣ ਵਾਲੇ ਆ। ਤੇ ਬਹਿੰਦੇ ਆ ਜਾ ਕੇ ਸ਼ਾਮੀ, ਫਿਰ ਉੱਥੇ ਦੋ ਤਿੰਨ ਚਾਰ ਗੱਲਾਂ ਕਰਕੇ ਮਾਸੜ ਜੀ ਤੋਂ ਕੁਝ ਪੁੱਛ ਕੇ ਫਿਰ ਆਪਾਂ ਕਰਦੇ ਹਾਂ ਬਾਏ। ਸੋ ਵੀਡੀਓ ਦੇਖਣ ਲਈ ਧੰਨਵਾਦ। ਤੁਸੀਂ ਮੇਰੇ ਸਬਸਕ੍ਰਾਈਬਰ ਵਧਾਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਮੈਂ ਕਿਹੋ ਜਿਹਾ ਕੰਟੈਂਟ ਲੈ ਕੇ ਆਵਾਂ, ਕਿਉਂਕਿ ਮਤਲਬ ਕਈ ਬੰਦੇ ਕਿਸੇ ਚੀਜ਼ ਨੂੰ ਪਸੰਦ ਕਰਦੇ ਆ ਜਾਂ ਕਈ ਖੇਤੀ ਨੂੰ ਪਸੰਦ ਕਰਦੇ ਆ, ਕੋਈ ਕਿਸੇ ਤਰ੍ਹਾਂ ਨੂੰ ਪਸੰਦ ਕਰਦੇ ਆ, ਮੈਂ ਉੱਦਾਂ ਦੇ ਵਲੋਗ ਪਾਇਆ ਕਰੂੰਗਾ। ਸੋ ਕੀਪ ਸਪੋਰਟਿੰਗ ਤੇ ਐਂ ਤੁਸੀਂ ਮੈਨੂੰ ਪਿਆਰ ਕਰਦੇ ਹੋ, ਕਿਉਂਕਿ ਮੇਰੇ ਚੈਨਲ ਮੋਨੀਟਾਈਜ਼ ਹੋਣ ਦੇ ਨੇੜੇ ਹੀ ਆ, ਬਸ ਥੋੜ੍ਹਾ ਜਿਹਾ ਹੈਲਪ ਦੀ ਲੋੜ ਆ ਤੁਹਾਡੀ। ਜਿੰਨਾ ਤੁਸੀਂ ਵੇਖੋਗੇ ਓਨਾ ਚੈਨਲ ਗਰੋ ਹੋਊਗਾ।